ਸਤਿ ਸ਼੍ਰੀ ਅਕਾਲ। Chalo Punjabi Sikhiye ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ I C S E board ਦੀ ਨੌਵੀਂ ਦਸਵੀਂ ਜਮਾਤ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ਦਾ ਅਗਲਾ ਪਾਠ ਕਰਨ ਜਾ ਰਹੇ ਹਾਂ। ਪਾਠ ਨੰਬਰ ਅੱਠ, ਜੋ ਇੱਕ ਕਹਾਣੀ ਹੈ, ਕਹਾਣੀ ਦਾ ਨਾਮ ਹੈ Baki Sabh Sukh Saand Hai। ਇਹ ਕਹਾਣੀ ਸ਼੍ਰੀ ਮੋਹਨ ਭੰਡਾਰੀ ਜੀ ਦੀ ਲਿਖੀ ਹੋਈ ਹੈ। ਮੋਹਨ ਭੰਡਾਰੀ ਜੀ ਦਾ ਜਨਮ ਚੌਦਾਂ ਫਰਵਰੀ ਉੱਨੀ ਸੌ ਸੈਂਤੀ ਈਸਵੀ ਨੂੰ ਸੰਗਰੂਰ ਵਿਖੇ ਹੋਇਆ। ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਹਨ ਤਿਲ ਚੌਲੀ, ਮਨੁੱਖ ਦੀ ਪੈੜ, ਕਾਠ ਦਾ ਕਾਠ ਦੀ ਲੱਤ, ਪਛਾਣ, ਮੂਨ ਦੀ ਅੱਖ। ਉੱਨੀ ਸੌ ਅਠਾਨਵੇਂ ਵਿੱਚ ਮੂਨ ਦੀ ਅੱਖ ਲਈ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਨਾਲ ਇਹਨਾਂ ਨੂੰ ਨਿਵਾਜਿਆ ਗਿਆ। ਮੋਹਨ ਸਿੰਘ ਜੀ ਨੇ ਪਛੜੇ ਵਰਗ ਦੇ ਲੋਕਾਂ ਨੂੰ ਆਪਣੀਆਂ ਕਹਾਣੀਆਂ ਵਿੱਚ ਪੇਸ਼ ਕੀਤਾ ਹੈ, ਉਹਨਾਂ ਦੇ ਜੀਵਨ ਨੂੰ, ਉਹਨਾਂ ਦੇ ਜੀਵਨ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ। ਇਸ ਦੇ ਨਾਲ ਨਾਲ ਹੀ ਉਹਨਾਂ ਨੇ ਸਮਾਜ ਵਿੱਚ ਫੈਲੇ ਭ੍ਰਿਸ਼ਟਾਚਾਰ ਤੇ ਹੋਰ ਵੀ ਅਨੇਕਾਂ ਬੁਰਾਈਆਂ ਦੀਆਂ ਦੀ ਆਲੋਚਨਾ ਕੀਤੀ ਹੈ। ਅੱਜ ਅਸੀਂ ਇਹਨਾਂ ਦੁਆਰਾ ਲਿਖੀ ਹੋਈ ਕਹਾਣੀ Baki Sabh Sukh Saand Hai ਪੜ੍ਹਨ ਜਾ ਰਹੇ ਹਾਂ। ਇਸ ਕਹਾਣੀ ਵਿੱਚ ਮੋਹਨ ਸਿੰਘ ਇੱਕ ਪੜ੍ਹਿਆ ਲਿਖਿਆ ਮੁੰਡਾ ਹੈ। ਪੰਜਵੀਂ ਜਮਾਤ ਤੋਂ ਹੀ ਉਹ ਪਿੰਡ ਦੇ ਲੋਕਾਂ ਦੀਆਂ ਚਿੱਠੀਆਂ ਲਿਖਣ ਲੱਗਾ ਸੀ। ਕਹਾਣੀਕਾਰ ਨੇ ਪਿੰਡਾਂ ਦੇ ਲੋਕਾਂ ਦੇ ਸਿੱਧੇ ਸਾਦੇ ਸੁਭਾਅ, ਭੋਲੇਪਨ, ਉਹਨਾਂ ਦੀਆਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆ ਰਹੀਆਂ ਮੁਸ਼ਕਲਾਂ ਦਾ ਜ਼ਿਕਰ ਕੀਤਾ ਹੈ ਕਿ ਲੋਕ ਦੂਰ ਬੈਠੇ ਆਪਣੇ ਪੁੱਤਰਾਂ ਤੇ ਰਿਸ਼ਤੇਦਾਰਾਂ ਨੂੰ ਚਿੱਠੀ ਰਾਹੀਂ ਆਪਣਾ ਹਾਲ ਕਿਵੇਂ ਬਿਆਨ ਕਰਦੇ ਹਨ। ਉਸ ਸਮੇਂ ਫੋਨ ਪ੍ਰਚਲਿਤ ਨਹੀਂ ਸਨ ਤੇ ਇੱਕ ਦੂਜੇ ਨੂੰ ਸੁਨੇਹੇ ਚਿੱਠੀਆਂ ਰਾਹੀਂ ਭੇਜੇ ਜਾਂਦੇ ਸਨ ਤੇ ਫਿਰ ਕਈ ਕਈ ਦਿਨ ਚਿੱਠੀਆਂ ਆਉਣ ਦੀ ਉਡੀਕ ਕੀਤੀ ਜਾਂਦੀ ਸੀ। ਕਹਾਣੀ ਸ਼ੁਰੂ ਕਰਦੇ ਹਾਂ, Baki Sabh Sukh Saand Hai। ਮੋਹਨ ਸਿੰਘ ਪਿੰਡ ਵਿੱਚ ਇੱਕੋ ਇੱਕ ਪੜ੍ਹਿਆ ਲਿਖਿਆ ਮੁੰਡਾ ਸੀ। ਇੱਕੋ ਇੱਕ ਪੜ੍ਹਿਆ ਲਿਖਿਆ ਹੋਣ ਕਰਕੇ ਉਹ ਸਾਰੇ ਪਿੰਡ ਦੀਆਂ ਚਿੱਠੀਆਂ ਲਿਖਦਾ ਆ ਰਿਹਾ ਸੀ। ਜਦੋਂ ਉਹ ਕਿਸੇ ਨੂੰ ਚਿੱਠੀ ਲਿਖਣ ਤੋਂ ਜਵਾਬ ਦੇ ਦਿੰਦਾ ਤਾਂ ਲੋਕ ਉਸ ਨਾਲ ਔਖੇ ਜਿਹੇ ਹੋ ਜਾਂਦੇ। ਜਵਾਬ ਦੇਣਾ ਦਾ ਅਰਥ ਹੈ ਨਾ ਕਰ ਦੇਣੀ, ਮਨਾ ਕਰ ਦੇਣਾ। ਔਖੇ ਜਿਹੇ ਹੋ ਜਾਂਦੇ, ਉਸ ਦੇ ਨਾਲ ਗੁੱਸੇ ਹੋ ਜਾਂਦੇ, ਉਸ ਦੇ ਨਾਲ ਨਾਰਾਜ਼ ਹੋ ਜਾਂਦੇ। ਉਹ ਆਪਣੀ ਜ਼ਬਾਨੀ ਦੱਸਦਾ ਹੈ ਕਿ ਮੈਂ ਪੂਰੇ ਪੰਜ ਵਰ੍ਹੇ ਚਿੱਠੀਆਂ ਲਿਖੀਆਂ ਹਾਂ। ਪੰਜ ਵਰ੍ਹੇ ਮਤਲਬ ਮੈਂ ਆਪਣੇ ਪੂਰੇ ਪੰਜ ਵਰ੍ਹੇ ਤੋਂ ਚਿੱਠੀਆਂ ਲਿਖਦਾ ਰਿਹਾ ਹਾਂ। ਪੰਜ ਵਰ੍ਹੇ ਦਾ ਇਹਦੇ ਵਿੱਚ ਅਰਥ ਹੈ ਪੰਜ ਸਾਲ ਤੋਂ, ਪੰਜਵੀਂ ਤੋਂ ਲੈ ਕੇ ਦਸਵੀਂ ਤੱਕ। ਚਿੱਠੀਆਂ ਲਿਖ ਲਿਖ ਮੈਂ ਅੱਕ ਗਿਆ ਸਾਂ।
ਲੋਕੀ ਚਿੱਠੀਆਂ ਲਿਖਵਾਉਂਦੇ ਵੀ ਤਾਂ ਸਿੱਧੀਆਂ ਨਹੀਂ ਸਿੱਧੀ ਤਰ੍ਹਾਂ ਨਹੀਂ ਸਨ। ਕੁੜੀਆਂ ਚਾਰ-ਚਾਰ ਸਫ਼ਿਆਂ ਦੀਆਂ ਚਿੱਠੀਆਂ ਲਿਖਵਾਉਂਦੀਆਂ ਸਨ। ਚਿੱਠੀਆਂ ਵਿੱਚ ਦੋਹੇ, ਟਿੱਚਰਾਂ ਤੇ ਤੁਕਾਂ ਜੋੜ-ਜੋੜ ਕੇ ਲਿਖਵਾਉਂਦੀਆਂ ਸਨ। ਟਿੱਚਰਾਂ ਦਾ ਕੀ ਅਰਥ ਹੈ? ਮਜ਼ਾਕ, ਮਖੌਲ। ਹਾਲਾਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਚਿੱਠੀ ਲਿਖਣ ਵਾਲਾ ਕੋਈ ਹੋਰ ਹੈ, ਪਰ ਉਹ ਛਾਤੀ ਤੇ ਹੱਥ ਰੱਖ ਕੇ ਤੇ ਅੱਖਾਂ ਮੀਚ ਕੇ ਕਹਿੰਦੀਆਂ, ਲਿਖ। ਅੱਖਾਂ ਮੀਚਣਾ ਮਤਲਬ ਅੱਖਾਂ ਬੰਦ ਕਰਕੇ। ਮੋਹਨ ਸਿੰਘ ਨੂੰ ਕੀ ਕਹਿੰਦੀਆਂ ਸਨ ਕਿ ਤੂੰ ਲਿਖ, ਚਿੱਠੀ ਲਿਖਦੀ ਹਾਂ ਖੂਨ ਨਾਲ, ਸਿਆਹੀ ਨਾ ਸਮਝਣਾ, ਮਰ ਗਈ ਹਾਂ ਤੇਰੀ ਯਾਦ ਵਿੱਚ, ਜਿਉਂਦੀ ਨਾ ਸਮਝਣਾ। ਮੈਨੂੰ ਕਈ ਕਈ ਮਿੰਟ ਉਡੀਕਣਾ ਪੈਂਦਾ ਕਿ ਉਹ ਸਮਾਧੀ ਚੋਂ ਨਿਕਲਣ ਤੇ ਅਗਲੀ ਗੱਲ ਲਿਖਵਾਉਣ। ਸਮਾਧੀ ਮਤਲਬ ਜਦੋਂ ਅੱਖਾਂ ਮੀਟ ਲੈਂਦੀਆਂ ਸਨ ਤਾਂ ਅੰਤਰ ਧਿਆਨ ਹੋ ਜਾਂਦੀਆਂ ਸਨ, ਕਿਸੇ ਹੋਰ ਹੀ ਖਿਆਲਾਂ ਵਿੱਚ ਗੁੰਮ ਹੋ ਜਾਂਦੀਆਂ ਸਨ। ਅਗਲੀ ਗੱਲ ਉਹਨਾਂ ਦੀ ਕੀ ਹੁੰਦੀ ਸੀ? ਅਗਲੀ ਗੱਲ ਹੁੰਦੀ, ਇਹਨਾਂ ਪਰਦੇਸੀਆਂ ਤੇ ਨਾ ਕਰਨਾ ਇਤਬਾਰ ਲੋਕੋ, ਇਹ ਰੱਸੀ ਦਾ ਸੱਪ ਬਣਾ ਦਿੰਦੇ। ਕੋਈ ਕਹਿੰਦੀ, ਇਉਂ ਲਿਖ ਦੇ ਬਈ ਉਹ ਸਾਨੂੰ ਚਿੱਠੀ ਪਾ ਦੇਵੇ ਕਿ ਉਹ ਇਸ ਮਹੀਨੇ ਦੇ ਅੰਦਰ ਅੰਦਰ ਮੈਨੂੰ ਲੈਣ ਆਊਗਾ, ਭਾਵੇਂ ਨਾ ਹੀ ਆਵੇ, ਪਰ ਇਸ ਤਰ੍ਹਾਂ ਚਿੱਠੀ ਜ਼ਰੂਰ ਲਿਖ ਦੇਵੇ। ਇਸ ਤਰ੍ਹਾਂ ਦੀਆਂ ਚਿੱਠੀਆਂ ਲਿਖ ਲਿਖ ਮੈਂ ਥੱਕ ਗਿਆ ਸਾਂ। ਵਾਰਿਸ ਸ਼ਾਹ ਦੀ ਬੈਂਤ ਤੋਂ ਲੈ ਕੇ ਕਬੀਰ ਦੇ ਦੋਹੇ ਤੱਕ ਉਹ ਆਪਣੀਆਂ ਚਿੱਠੀਆਂ 'ਚ ਪਤਾ ਨਹੀਂ ਕਿਉਂ ਕੀ ਕੀ ਲਿਖਵਾਉਂਦੀਆਂ ਸਨ। ਹੋਰ ਛੋਟੇ-ਛੋਟੇ ਟੋਟਕਿਆਂ ਦਾ ਤਾਂ ਕੋਈ ਅੰਤ ਹੀ ਨਹੀਂ ਸੀ। ਪਤਾ ਨਹੀਂ ਕੀ ਕੁਝ ਲਿਖਵਾਉਂਦੀਆਂ ਰਹਿੰਦੀਆਂ ਸਨ ਉਹ। ਕੋਈ ਕਹਿੰਦੀ, ਵੇ ਮੋਹਨਿਆ, ਸਾਨੂੰ ਲੋਕਾਂ ਵਾਂਗ ਟੋਟਕੇ ਤਾਂ ਘੜਨੇ ਨਹੀਂ ਆਉਂਦੇ, ਤੂੰ ਆਪੇ ਲਿਖ ਦੇ ਜਿਹੜੀ ਗੱਲ ਤੈਨੂੰ ਚੰਗੀ ਲੱਗਦੀ ਹੈ, ਵਿੱਚ ਸਾਡੀ ਰਾਮ ਸੱਤ ਜ਼ਰੂਰ ਲਿਖ ਦੇ। ਰਾਮ ਸੱਤ ਮਤਲਬ ਸਾਡਾ ਹਾਲ ਚਾਲ, ਸਾਡੇ ਵੱਲੋਂ ਨਮਸਕਾਰ। ਮੈਂ ਪਰੇਸ਼ਾਨ ਹੋ ਜਾਂਦਾ, ਆਖਰ ਮੈਂ ਆਪਣੇ ਆਪ ਕੀ ਲਿਖਾਂ ਤੇ ਕੀ ਨਾ ਲਿਖਾਂ। ਬੁੜੀਆਂ ਆਪਣੇ ਰੋਣੇ ਰੋਂਦੀਆਂ। ਬੁੜੀਆਂ ਦਿੱਤਾ ਹੋਇਆ ਹੈ ਜੋ ਬਜ਼ੁਰਗ ਔਰਤਾਂ ਹੁੰਦੀਆਂ ਸੀ। ਕਿਸੇ ਦੀ ਨੂੰਹ ਕੁਪੱਤੀ ਹੈ। ਕੁਪੱਤੀ ਮਤਲਬ ਜੋ ਉਸ ਦੇ ਨਾਲ ਲੜਦੀ ਹੈ, ਠੀਕ ਹੈ, ਜਿਸ ਦਾ ਸੁਭਾਅ ਚੰਗਾ ਨਹੀਂ ਹੈ। ਕਿਸੇ ਦਾ ਹੱਥ ਤੰਗ ਹੈ, ਕਿਸੇ ਦੀ ਧੀ ਦੁਖੀ ਸੀ, ਕਿਸੇ ਦਾ ਪੁੱਤ ਫੌਜ ਵਿੱਚ ਭਰਤੀ ਹੋ ਗਿਆ ਸੀ, ਮੁਕੱਦਮਾ ਉਹਨਾਂ ਨੂੰ ਖਾਈ ਜਾ ਰਿਹਾ ਸੀ। ਮਹੀਨੇ 'ਚ ਦੋ ਦੋ ਤਰੀਕਾਂ ਪੈਂਦੀਆਂ ਸਨ। ਕਿਸੇ ਦੀ ਧੀ ਨੂੰ ਲੰਬੀ ਬਿਮਾਰੀ ਸੀ, ਸਹੁਰੇ ਉਸ ਨੂੰ ਲਿਜਾਂਦੇ ਨਹੀਂ ਸਨ। ਉਹ ਪੇਕਿਆਂ ਦਾ ਬੂਹਾ ਮੱਲੀ ਬੈਠੀ ਸੀ। ਉਹ ਨਾ ਮਰਦੀ ਸੀ ਤੇ ਨਾ ਰਾਜੀ ਹੁੰਦੀ ਸੀ। ਰਾਜ਼ੀ ਹੋਣਾ ਇਹਦੇ ਵਿੱਚ ਦਿੱਤਾ ਹੋਇਆ ਹੈ ਮਤਲਬ ਠੀਕ ਹੋਣਾ, ਬਿਮਾਰੀ ਤੋਂ ਉਸਨੂੰ ਛੁਟਕਾਰਾ ਵੀ ਨਹੀਂ ਮਿਲਦਾ ਸੀ ਤੇ ਸਹੁਰੇ ਵੀ ਉਸਨੂੰ ਪੇਕੇ ਘਰ ਵਿੱਚ ਛੱਡ ਦਿੰਦੇ ਸਨ, ਵਾਪਸ ਲਿਜਾਂਦੇ ਨਹੀਂ ਸਨ। ਡਾਕਟਰ ਨੇ ਨਿੱਤ ਨਵੇਂ ਲੋਦੇ ਲਾ ਲਾ ਕੇ ਕੁੜੀ ਦਾ ਸਰੀਰ ਛਾਣ ਦਿੱਤਾ ਸੀ। ਲੋਦੇ ਦਾ ਅਰਥ ਹੈ ਟੀਕੇ ਲਾ ਲਾ ਕੇ। ਡਾਕਟਰ ਦਾ ਘਰ ਭਰ ਰਿਹਾ ਸੀ, ਉਹ ਦਿਨ ਬ ਦਿਨ ਕੰਗਾਲ ਹੋ ਰਹੇ ਸਨ। ਇਹਦਾ ਕੀ ਅਰਥ ਦਿੱਤਾ ਹੋਇਆ ਹੈ ਕਿ ਜਦੋਂ ਵੀ ਉਹਨਾਂ ਨੂੰ ਡਾਕਟਰ ਦੇ ਕੋਲ ਦਵਾਈ ਲੈਣ ਜਾਣਾ ਪੈਂਦਾ ਸੀ, ਟੀਕਾ ਲਗਵਾਉਣ ਜਾਣਾ ਪੈਂਦਾ ਸੀ, ਤੇ ਉਹਨਾਂ ਨੂੰ ਡਾਕਟਰ ਨੂੰ ਫੀਸ ਤਾਂ ਦੇਣੀ ਪੈਂਦੀ ਸੀ ਨਾ, ਤੇ ਇਸ ਦੇ ਨਾਲ ਡਾਕਟਰ ਦੀਆਂ ਫੀਸਾਂ ਤਾਰ ਤਾਰ ਕੇ, ਦਵਾਈਆਂ ਦੇ ਖਰਚੇ ਉਠਾ ਕੇ ਉਹ ਕੰਗਾਲ ਹੋ ਰਹੇ ਸਨ।
ਗੱਲ ਕੀ, ਲੋਕਾਂ ਦੇ ਦੁੱਖ ਲਿਖ ਲਿਖ ਮੈਂ ਦੁਖੀ ਹੋ ਜਾਂਦਾ ਸੀ। ਸਾਰਾ ਸਾਰਾ ਦਿਨ ਸੋਚਦਾ ਰਹਿੰਦਾ ਸਾਂ, ਇਹ ਲੋਕ ਵੀ ਕਦੇ ਰਾਜ਼ੀ ਖੁਸ਼ੀ ਹੋਣਗੇ, ਖੁਸ਼ੀਆਂ ਮਾਣਨਗੇ ਤੇ ਮੈਥੋਂ ਸੋਹਣੀਆਂ ਸੋਹਣੀਆਂ ਗੱਲਾਂ ਲਿਖਵਾਉਣਗੇ। ਉਹ ਗੱਲਾਂ ਜਿਹੜੀਆਂ ਮੈਨੂੰ ਦੁਖੀ ਨਾ ਕਰਨ, ਮੈਨੂੰ ਖੁਸ਼ ਰੱਖਣ, ਸਦਾ ਖੁਸ਼। ਸੋਚਦਾ ਸੋਚਦਾ ਮੈਂ ਗੌਤਮ ਬੁੱਧ ਦੀ ਫਿਲਾਸਫੀ 'ਚ ਜਾ ਵੜਦਾ। ਇਹ ਦੁਨੀਆ ਦੁੱਖਾਂ ਦਾ ਘਰ ਹੈ। ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਤੁਸੀਂ ਕੁਝ ਪੜ੍ਹਿਆ ਹੋਣਗੀਆਂ ਨਾ, ਉਹ 'ਚ ਲਿਖਿਆ ਹੋਇਆ ਨਾ, ਇਹ ਦੁਨੀਆ ਦੁੱਖਾਂ ਦਾ ਘਰ ਹੈ। ਤੇ ਦੁੱਖਾਂ ਦਾ ਕਾਰਨ ਕੀ ਉਹਨਾਂ ਨੇ ਦੱਸਿਆ ਹੈ? ਸਾਡੀਆਂ ਇੱਛਾਵਾਂ ਹੁੰਦੀਆਂ ਹਨ। ਉਹਨਾਂ ਦਾ ਇਹ ਵਚਨ ਮੇਰੇ ਦਿਮਾਗ ਵਿੱਚ ਗੂੰਜਦਾ ਰਹਿੰਦਾ। ਮੇਰਾ ਜੀ ਕਰਦਾ ਮੈਂ ਪਿੰਡੋਂ ਭੱਜ ਜਾਵਾਂ ਦੂਰ, ਜਿੱਥੇ ਕੋਈ ਮੈਨੂੰ ਜਾਣਦਾ ਨਾ ਹੋਵੇ। ਉੱਥੇ ਨਾ ਮੈਥੋਂ ਕੋਈ ਚਿੱਠੀ ਲਿਖਵਾਏਗਾ ਤੇ ਨਾ ਮੈਂ ਦੁਖੀ ਹੋਵਾਂਗਾ। ਕਪੂੜੇ ਦਾ ਪੁੱਤ ਮੇਘਾ, ਮੇਲੋ ਦੀ ਧੀ ਸ਼ਰਬਤੀ ਤੇ ਨਾਈਆਂ ਦਾ ਘੋਟਾ, ਇਹ ਸਾਰੇ ਜਣੇ ਹੁਣ ਪੰਜਵੀਂ 'ਚ ਹੋ ਗਏ ਸਨ। ਮੈਂ ਇਸ਼ਾਰੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਹੁਣ ਉਹਨਾਂ ਤੋਂ ਲਿਖਵਾ ਲਿਆ ਕਰਨ ਲੋਕ ਚਿੱਠੀਆਂ, ਪਰ ਉਹ ਕਹਿੰਦੇ ਸਨ ਕਿ ਕਿਹਦੇ ਕਿਹਦੇ ਸਾਹਮਣੇ ਆਪਣੇ ਘਰ ਦਾ ਭੇਤ ਉਹ ਖੋਲ੍ਹਦੇ ਫਿਰਨ। ਕਬੀਲਦਾਰੀ ਦੇ ਸੌ ਪਰਦੇ ਹੁੰਦੇ ਹਨ। ਕਿਹਦੇ ਕਿਹਦੇ ਸਾਹਮਣੇ ਘਰ ਦਾ ਭੇਤ ਮਤਲਬ ਜੋ ਘਰ ਦੀਆਂ ਗੁੱਝੀਆਂ ਗੱਲਾਂ ਹਨ, ਉਹ ਕਿਸ ਕਿਸ ਨਾਲ ਉਹ ਖੋਲ੍ਹਦੇ ਫਿਰਨ। ਤੇ ਕਬੀਲਦਾਰੀ ਦੇ ਕਬੀਲਦਾਰੀ ਦਾ ਕੀ ਅਰਥ ਦਿੱਤਾ ਹੋਇਆ ਹੈ? ਆਰ ਪਰਿਵਾਰ। ਆਰ ਪਰਿਵਾਰ ਦੇ ਸੌ ਪਰਦੇ। ਸੌ ਪਰਦੇ ਮਤਲਬ ਬਹੁਤ ਗੱਲਾਂ ਲੁਕਾਉਣ ਵਾਲੀਆਂ ਹੁੰਦੀਆਂ ਹਨ ਜੋ ਅਸੀਂ ਪੂਰੇ ਸਮਾਜ ਦੇ ਸਾਹਮਣੇ ਨਹੀਂ ਲੈ ਕੇ ਆਉਂਦੇ। ਮੋਹਨ ਸਿਆਂ, ਤੇਥੋਂ ਕਦੇ ਅਸੀਂ ਕੋਈ ਗੱਲ ਲੁਕਾ ਕੇ ਨਹੀਂ ਰੱਖੀ। ਹਰ ਗੱਲ ਆਪਣੇ ਧੀਆਂ ਪੁੱਤਰਾਂ ਵਾਂਗ ਤੇਰੇ ਨਾਲ ਕਰ ਲੈਂਦੇ ਹਾਂ, ਆਪਣੇ ਦਿਲ ਫੋਲ ਲੈਂਦੇ ਹਾਂ। ਤੇਰੇ ਕੋਲ ਹੋਰ ਸਾਲਾ ਕੀ ਹੈ ਇੱਥੇ? ਬਸ ਆਪਣਾ ਦਿਲ ਹੌਲਾ ਹੋ ਜਾਂਦਾ ਜ਼ਰਾ। ਨਾਲੇ ਤੂੰ ਸਾਡੀ ਸੁਣ ਵੀ ਲੈਣਾ ਧਿਆਨ ਨਾਲ। ਦਿਲ ਫੋਲ ਲੈਣਾ ਮਤਲਬ ਇੱਕ ਦੂਸਰੇ ਨਾਲ ਦਿਲ ਦੀ ਗੱਲ ਕਰ ਲੈਣਾ, ਤੇ ਦਿਲ ਹੌਲਾ ਹੋ ਜਾਂਦਾ ਹੈ ਜਦੋਂ ਅਸੀਂ ਜੋ ਸਾਡੇ ਮਨ ਵਿੱਚ ਗੱਲ ਹੁੰਦੀ ਹੈ ਅਸੀਂ ਕਿਸੇ ਨਾਲ ਕਰ ਲੈਂਦੇ ਹਾਂ ਤੇ ਦਿਮਾਗ ਤੋਂ ਜੋ ਬੋਝ ਹੈ ਉਹ ਕੁਝ ਹਲਕਾ ਹੋ ਜਾਂਦਾ ਹੈ। ਲੋਕ ਇਸ ਤਰ੍ਹਾਂ ਕਹਿ ਕੇ ਮੋਹਨ ਸਿੰਘ ਨੂੰ ਫਿਰ ਚਿੱਠੀ ਲਿਖਣ ਦੇ ਲਈ ਮਨਾ ਲੈਂਦੇ ਸਨ। ਉਹਨਾਂ ਦਾ ਲਾਡ ਨਾਲ ਕਿਹਾ ਮੋਹਨ ਸਿਆਂ ਮੈਨੂੰ ਬਹੁਤ ਚੰਗਾ ਚੰਗਾ ਲੱਗਦਾ ਸੀ। ਉਹ ਸੱਚੇ ਵੀ ਸਨ। ਮੈਂ ਉਹਨਾਂ ਦੇ ਘਰਾਂ ਦੀ ਹਰ ਗੱਲ, ਹਰ ਘਟਨਾ, ਥੋੜ ਤੇ ਲੋੜ ਤੋਂ ਜਾਣੂ ਸਾਂ। ਜਾਣੂ ਹੋਣਾ ਮਤਲਬ ਜਾਣਦਾ ਸਾਂ, ਜਿਵੇਂ ਮੈਂ ਉਹਨਾਂ ਦੇ ਟੱਬਰ ਦਾ ਹੀ ਇੱਕ ਜੀਅ ਹੋਵਾਂ। ਟੱਬਰ ਦਾ ਕੀ ਅਰਥ ਹੈ? ਪਰਿਵਾਰ। ਜੀਅ ਹੋਣਾ, ਪਰਿਵਾਰ ਦਾ ਹੀ ਇੱਕ ਮੈਂਬਰ ਹੋਵਾਂ, ਆ ਮੋਹਨ ਸਿੰਘ ਕਹਿ ਰਿਹਾ ਹੈ। ਇਹ ਸੋਚ ਕੇ ਮੈਂ ਨੀਵੀਂ ਪਾ ਲੈਂਦਾ ਤੇ ਮੈਨੂੰ ਸ਼ਰਮ ਜਿਹੀ ਆ ਜਾਂਦੀ। ਅਖੀਰ ਦੋ ਲਫ਼ਜ਼ ਲਿਖਣ ਪਿੱਛੇ ਮੈਂ ਉਹਨਾਂ ਨੂੰ ਇੰਨਾ ਕਿਉਂ ਤੰਗ ਕਰਦਾ ਸਾਂ, ਕਿਉਂ ਜਵਾਬ ਦੇ ਦਿੰਦਾ ਸਾਂ ਚਿੱਠੀ ਲਿਖਣ ਤੋਂ? ਅਜੇ ਪਰਸੋਂ ਦੀ ਗੱਲ ਹੈ, ਜਾਗਰ ਫੌਜੀ ਦੀ ਮਾਂ ਹਰ ਕੌਰ ਮੈਨੂੰ ਆਪਣੇ ਘਰ ਲੈ ਜਾਣ ਆਈ ਚਿੱਠੀ ਲਿਖਵਾਉਣ ਲਈ। ਪਹਿਲਾਂ ਤਾਂ ਮੈਂ ਟਾਲ ਮਟੋਲ ਕਰਦਾ ਰਿਹਾ, ਪਰ ਜਦੋਂ ਉਹਦੀਆਂ ਅੱਖਾਂ ਭਰ ਆਈਆਂ ਤਾਂ ਮੈਂ ਨੀਵੀਂ ਪਾ ਲਈ ਤੇ ਉਹਦੇ ਪਿੱਛੇ ਪਿੱਛੇ ਤੁਰ ਪਿਆ।
ਆਪਣੇ ਘਰ ਜਾ ਕੇ ਉਹਨੇ ਬਾਹਰਲੇ ਦਰਵਾਜ਼ੇ ਕੋਲ ਮੇਰੀ ਖਾਤਰ ਪੀੜ੍ਹੀ ਡਾਹ ਦਿੱਤੀ। ਮੈਂ ਚੁੱਪ ਕਰਕੇ ਬੈਠ ਗਿਆ। ਉਹ ਦਰਵਾਜ਼ ਉਹ ਉੱਠ ਕੇ ਕਾੜਨੀ ਚੋਂ ਦੁੱਧ ਦਾ ਗਲਾਸ ਭਰ ਕੇ ਲੈ ਕੇ ਆਈ। ਕਾੜਨੀ ਕੀ ਹੁੰਦੀ ਹੈ? ਪਹਿਲੇ ਜ਼ਮਾਨੇ ਵਿੱਚ ਦੁੱਧ ਜੋ ਹੈ, ਦੁੱਧ ਨੂੰ ਕਾੜਨੀ ਦੇ ਵਿੱਚ ਮਿੱਟੀ ਦੇ ਬਰਤਨ ਵਿੱਚ ਗਰਮ ਕੀਤਾ ਜਾਂਦਾ ਸੀ। ਉਸ ਨੂੰ ਅੱਗ 'ਤੇ ਰੱਖ ਦਿੱਤਾ ਜਾਂਦਾ ਸੀ ਚੁੱਲ੍ਹੇ ਦੇ ਵਿੱਚ, ਠੀਕ ਹੈ, ਜਾਂ ਇੱਕ ਭੜੋਲੀ ਬਣਾ ਕੇ ਉਸ ਦੇ ਵਿੱਚ ਅੱਗ ਬਾਲ ਕੇ ਉਹਦੇ 'ਤੇ ਰੱਖ ਦਿੰਦਾ ਸੀ। ਹਲਕੀ ਆਂਚ 'ਤੇ ਦੁੱਧ ਸਾਰਾ ਦਿਨ ਪੱਕਦਾ ਰਹਿੰਦਾ ਸੀ ਅਤੇ ਦੁੱਧ ਦਾ ਪੱਕ ਪੱਕ ਕੇ ਰੰਗ ਵੀ ਚੇਂਜ ਹੋ ਜਾਂਦਾ ਸੀ ਔਰ ਉਸਦਾ ਸਵਾਦ ਵੀ ਕਾਫੀ ਵੱਖਰਾ ਹੋ ਜਾਂਦਾ ਸੀ, ਚੰਗਾ ਵਧੀਆ ਲੱਗਦਾ ਸੀ ਸਵਾਦ ਵੀ। ਅਤੇ ਉਹ ਕਾੜਨੀ 'ਚੋਂ ਦੁੱਧ ਦਾ ਗਲਾਸ ਭਰ ਕੇ ਲੈ ਕੇ ਆਉਂਦੀ ਹੈ। ਮੈਂ ਬੜੀ ਨਾਂਹ ਨੁੱਕਰ ਕੀਤੀ, ਪਰ ਉਸਨੇ ਕਿਹਾ, ਪੀ ਲੈ ਪੁੱਤ, ਕਿਹੜਾ ਆਪਾਂ ਮੁੱਲ ਲਿਆਂਦਾ ਕਿਤੋਂ, ਸੁੱਖ ਨਾਲ ਦੋ ਲਵੇੜੀਆਂ ਘਰ ਖੜ੍ਹੀਆਂ ਨੇ। ਲਵੇਰੀਆਂ ਮਤਲਬ ਦੋ ਮੱਝਾਂ, ਜੋ ਮੱਝਾਂ ਜਾਂ ਗਾਵਾਂ ਜੋ ਦੁੱਧ ਦਿੰਦੀਆਂ ਹਨ। ਬੇਸ਼ੱਕ ਲੈ ਜਾਇਆ ਕਰ ਵੇਲੇ ਕੁਵੇਲੇ, ਲੋੜ ਪੈ ਜਾਵੇ ਜੇ ਕਦੇ। ਅਸੀਂ ਪੁੱਤ ਤੇਰਾ ਹੱਕ ਨਹੀਂ ਰੱਖਦੇ, ਬਸ ਚਿੱਠੀ ਦੇ ਬੋਲ ਜ਼ਰਾ ਚੰਗੇ ਲਿਖ ਦੇਈਂ। ਆ ਲੈ ਫੜ ਕਾਰਡ। ਕਾਰਡ ਦਾ ਕੀ ਅਰਥ ਹੈ? ਉਸਨੇ ਉਹਨਾਂ ਨੇ ਪੋਸਟ ਕਾਰਡ ਦਿੱਤਾ ਉਸਨੂੰ, ਜਿਸ ਦੇ ਵਿੱਚ ਉਹ ਚਿੱਠੀ ਲਿਖਵਾਉਣਾ ਚਾਹੁੰਦੇ ਜਿਸ ਦੇ ਉੱਪਰ। ਉਹਨੇ ਕਾਂਸੇ ਦੀ ਥਾਲੀ 'ਤੇ ਰੱਖ ਕੇ ਪੋਸਟ ਕਾਰਡ ਮੈਨੂੰ ਫੜਾ ਦਿੱਤਾ। ਕਾਂਸਾ ਮੈਂ ਇਹਦੇ ਵਿੱਚ ਧਾਤ ਦਾ ਨਾਮ ਦੱਸਿਆ ਗਿਆ ਹੈ, ਬ੍ਰੌਂਜ਼, ਠੀਕ ਹੈ। ਉਹਨਾਂ ਨੇ ਫੜਾ ਦਿੱਤਾ। ਉਸ ਤੋਂ ਬਾਅਦ, ਪਹਿਲਾਂ ਦੁੱਧ ਦੀ ਘੁੱਟ ਭਰ ਲੈ ਪੁੱਤ, ਮੈਂ ਬੈ ਭਰ ਜੂ। ਬੈ ਭਰਨਾ ਮਤਲਬ ਕਿ ਦੁੱਧ ਦੇ ਵਿੱਚ ਅਗਰ ਚੀਨੀ ਮਿਕਸ ਕੀਤੀ ਹੋਈ ਹੈ ਤਾਂ ਉਹਨੂੰ ਕਹਿੰਦੇ ਨੇ ਕਿ ਉਹ ਬੈ ਹੋ ਜਾਂਦਾ ਹੈ ਉਹਦਾ। ਅਗਰ ਉਹ ਪਿੱਤਲ ਦੇ ਗਲਾਸ ਵਿੱਚ ਪਾਇਆ ਹੋਇਆ ਹੈ ਤਾਂ ਮੈਟਲ ਹੋਣ ਕਰਕੇ, ਪਿੱਤਲ ਮੈਟਲ ਹੈ, ਉਸ ਦੇ ਨਾਲ ਉਸ ਦਾ ਟੇਸਟ ਵਿੱਚ ਫਰਕ ਪੈ ਜਾਂਦਾ ਹੈ। ਉਹਨੇ ਪਿੱਤਲ ਦੇ ਗਲਾਸ ਵੱਲ ਇਸ਼ਾਰਾ ਕਰਦਿਆਂ ਕਿਹਾ। ਮੈਂ ਸੰਗਦਿਆਂ ਸੰਗਦਿਆਂ ਗਲਾਸ ਮੂੰਹ ਨੂੰ ਲਾ ਲਿਆ, ਪਰ ਇੱਕਦਮ ਮੂੰਹ ਤੋਂ ਲਾਹ ਲਿਆ। ਗਰਮ ਗਰਮ ਦੁੱਧ ਨੇ ਮੇਰੀ ਜੀਭ, ਗਰਮ ਗਰਮ ਗਲਾਸ ਨੇ ਮੇਰੇ ਬੁੱਲ੍ਹ ਫੂਕ ਦਿੱਤੇ। ਫੂਕ ਦਿੱਤੇ ਮਤਲਬ ਸਾੜ ਦਿੱਤੇ, ਜਲਨ ਹੋਣ ਲੱਗ ਗਈ ਉਸਤੇ। ਮੈਨੂੰ ਬੁੜੀ ਤੇ ਬਹੁਤ ਗੁੱਸਾ ਆਇਆ। ਮੇਰੀ ਜੀਭ ਅਜੇ ਵੀ ਜਲੂੰ ਜਲੂੰ ਕਰ ਰਹੀ ਸੀ। ਜਲੂੰ ਜਲੂੰ ਕਰਨੀ, ਜਦੋਂ ਕੁਝ ਜਲ ਜਾਂਦਾ ਹੈ ਕਿਸੇ ਬਾਡੀ ਦਾ ਬਾਡੀ ਸਾਡੇ ਬਾਡੀ ਦਾ ਕੋਈ ਪਾਰਟ, ਤਾਂ ਉਸਦੇ ਵਿੱਚ ਬਾਅਦ ਵਿੱਚ ਵੀ ਹਲਕੀ ਹਲਕੀ ਜਲਨ ਹੁੰਦੀ ਰਹਿੰਦੀ ਹੈ। ਤਾਂ ਜੋ ਜਲੂੰ ਜਲੂੰ ਕਰ ਰਹੀ ਸੀ, ਸਾੜ ਪੈ ਰਿਹਾ ਸੀ, ਜਲ ਰਹੀ ਸੀ। ਮੇਰੇ ਗੁੱਸੇ ਨੂੰ ਭਾਂਪ ਕੇ ਬੁੜੀ ਵੀ ਡਰ ਜਿਹੀ ਗਈ। ਭਾਂਪ ਕੇ ਮਤਲਬ ਦੇਖ ਕੇ ਉਹਨਾਂ ਨੂੰ ਸਮਝ ਆ ਗਈ, ਠੀਕ ਹੈ, ਭਾਂਪ ਕੇ, ਸਮਝ ਕੇ ਬੁੜੀ ਵੀ ਡਰ ਜਿਹੀ ਗਈ। ਉਹਨੇ ਦੁੱਧ ਫੈਂਟ ਫੈਂਟ ਪਾਣੀ ਵਰਗਾ ਕਰ ਦਿੱਤਾ, ਜਿਹੜਾ ਮੈਂ ਇੱਕੋ ਸਾਹੇ ਪੀ ਗਿਆ। ਅੰਦਰੋਂ ਥੰਮਲੇ ਓਹਲਿਓਂ ਕਿਸੇ ਦੀ ਹਾਏ ਹਾਏ ਦੀ ਆਵਾਜ਼ ਆਈ। ਥੰਮਲੇ ਓਹਲਿਓਂ ਕੀ ਦਿੱਤਾ ਹੋਇਆ ਹੈ? ਥੰਮਲੇ ਦਾ ਮਤਲਬ ਹੈ ਥੰਮ ਦੇ ਪਿੱਛੋਂ, ਪਿੱਲਰ ਦੇ ਪਿੱਛੋਂ। ਪੁੱਛਣ ਤੇ ਪਤਾ ਲੱਗਾ ਕਿ ਉਹ ਕਰਤਾਰੋ ਸੀ, ਹਰ ਕੌਰ ਦੀ ਨੂੰਹ। ਇਸਨੇ ਪਰਸੋਂ ਪੁੱਤ ਜੰਮਿਆ ਸੀ। ਅੰਦਰ ਮੰਜੇ ਤੇ ਪਈ ਉਹ ਕਰਾਹ ਰਹੀ ਸੀ। ਕਰਾਹਨਾ ਮਤਲਬ ਉਹਦੇ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ।
ਉਹਨੂੰ ਪਰਸੋਂ ਤੋਂ ਹੀ ਦਰਦ ਹੋ ਰਿਹਾ ਸੀ, ਜਿਹੜਾ ਅਜੇ ਤੱਕ ਨਹੀਂ ਸੀ ਟਿਕਿਆ। ਪਰਸੋਂ ਤੋਂ ਉਹਨੂੰ ਲਗਾਤਾਰ ਦਰਦ ਹੋ ਰਿਹਾ ਸੀ, ਜਿਸ ਤੋਂ ਉਹਨੂੰ ਹਜੇ ਵੀ ਆਰਾਮ ਨਹੀਂ ਸੀ ਮਿਲਿਆ। ਬੁੜੀ ਨੇ ਹੌਕਾ ਭਰ ਕੇ ਕਿਹਾ, ਪੁੱਤ ਮੋਹਨਿਆ, ਜ਼ਰਾ ਚੰਗੀ ਤਰ੍ਹਾਂ ਲਿਖ ਲਿਖੀਂ ਚਿੱਠੀ, ਜਿਹਨੂੰ ਪੜ੍ਹ ਕੇ ਮੁੰਡਾ ਫੌਜ ਚੋਂ ਨਾਵਾਂ ਕਟਵਾ ਆਵੇ। ਅਸੀਂ ਬਹੁਤ ਦੁਖੀ ਹਾਂ ਪੁੱਤ। ਉਹਦੀਆਂ ਅੱਖਾਂ ਫਿਰ ਭਰ ਆਈਆਂ। ਮੇਰਾ ਵੀ ਦਿਲ ਬੜਾ ਖਰਾਬ ਜਿਹਾ ਹੋ ਗਿਆ। ਮੈਂ ਆਪਣੇ ਵੱਲੋਂ ਰਾਜੀ ਖੁਸ਼ੀ ਲਿਖੀ, ਉਹਦੀ ਰਾਜੀ ਖੁਸ਼ੀ ਪੁੱਛੀ ਤੇ ਫਿਰ ਸਵਾਲੀ ਨਜ਼ਰਾਂ ਦੇ ਨਾਲ ਬੁੱਢੀ ਵੱਲ ਵੇਖਣ ਲੱਗ ਪਿਆ। ਲਿਖ ਪੁੱਤ ਬਈ ਉਹਦਾ ਬਾਪੂ ਪੰਜਵੀਂ ਤਰੀਕ ਤੇ ਜਾ ਆਇਆ, ਇਸ ਪੰਦਰਾਂ ਦੀ ਫੇਰ ਪੇਸ਼ੀ ਪੈ ਗਈ ਏ। ਹੋਰ? ਮੈਂ ਲਿਖ ਕੇ ਪੁੱਛਿਆ। ਦੀਪੂ ਦੇ ਪ੍ਰਾਹੁਣੇ ਦਾ ਅਜੇ ਕੋਈ ਪਤਾ ਨਹੀਂ ਕਿੱਥੇ ਆ, ਕਿੱਥੇ ਹੈ ਕਿੱਥੇ ਨਹੀਂ। ਉਹ ਵੀ ਗੌਰ ਕਰਕੇ ਉਧਰੋਂ ਉਧਰੋਂ ਥਹੁ ਪਤਾ ਕੱਢੇ। ਥਹੁ ਪਤਾ ਮਤਲਬ ਕਿ ਪੁੱਛ ਪੜਤਾਲ ਕਰੇ, ਉਸਨੂੰ ਲੱਭਣ ਦੀ ਕੋਸ਼ਿਸ਼ ਕਰੇ, ਪੂਰੀ ਜਾਣਕਾਰੀ ਪ੍ਰਾਪਤ ਕਰੇ। ਬੂਰੀ ਮੈਂਸ ਐਤਕਾਂ ਤੂ ਗਈ ਏ। ਬੂਰੀ ਮੈਂਸ, ਮੈਂਸ ਮਤਲਬ ਇਹਦੇ ਵਿੱਚ ਕੀਤਾ ਹੋਇਆ ਹੈ ਮੱਝ, ਐਤਕਾਂ ਇਸ ਵਾਰੀ। ਨਾਲੇ ਉਹਦੀ ਪੂਛ ਨੂੰ ਬਾਹਮਣੀ ਲੱਗ ਗਈ ਸੀ, ਪਰ ਹੁਣ ਠੀਕ ਹੈ। ਪੂਛ ਵੱਢ ਕੇ ਮੈਂਸ ਦੀ ਕਦਰ ਵੀ ਅੱਧੀ ਰਹਿ ਗਈ। ਮੈਨੂੰ ਪਤਾ ਮੈਨੂੰ ਪਤਾ ਨਾ ਲੱਗਾ ਕਿ ਇਹ ਗੱਲ ਉਹਨੇ ਮੇਰੇ ਨਾਲ ਕੀਤੀ ਸੀ ਜਾਂ ਲਿਖਣ ਲਈ ਕਹੀ ਸੀ, ਪਰ ਮੈਂ ਲਿਖ ਦਿੱਤੀ ਸੀ। ਨਾਰੇ ਬੌਲਦ ਦਾ ਕੰਨਾ ਮਤਾੜਿਆ ਗਿਆ ਐਤਕੀ। ਜੇ ਪਤਾ ਹੁੰਦਾ ਬਾਰੂ ਨੂੰ ਨਾ ਵੇਚਦੇ, ਪਰ ਵੇਚਦੇ ਵੀ ਕਿੱਦਾਂ ਨਾ, ਹਾਲਾ ਜੂ ਦੇਣਾ ਸੀ। ਖੇਤੀਆਂ ਤਾਂ ਖੇਤੀਆਂ ਤਾਂ ਜੈ ਖਾਣੀਆਂ ਐਤਕੀ ਪਾਣੀ ਨੇ ਮਾਰ ਲਈਆਂ। ਕਾਲਜੇ 'ਚ ਰੁੱਗ ਭਰਦੇ ਗੋਡੇ ਗੋਡੇ ਪਾਣੀ ਦੇਖ ਕੇ ਖੇਤਾਂ ਦੇ। ਉਹ ਲਗਾਤਾਰ ਬੋਲੀ ਗਈ। ਲਗਾਤਾਰ ਕੀ ਵੀ ਬੋਲੀ ਜਾ ਰਹੀ ਸੀ ਕਿ ਜੋ ਖੇਤੀ ਹੈ ਇਸ ਵਾਰ ਫਸਲਾਂ ਚੰਗੀਆਂ ਨਹੀਂ ਹੋਈਆਂ, ਕਿਉਂਕਿ ਹੜ੍ਹ ਆ ਜਾਣ ਦੇ ਕਾਰਨ ਖੇਤਾਂ ਵਿੱਚ ਹਜੇ ਵੀ ਪਾਣੀ ਭਰਿਆ ਹੋਇਆ ਹੈ ਤੇ ਉਹਨਾਂ ਦੀ ਬਹੁਤ ਜੋ ਫਸਲ ਹੈ ਉਹ ਖਰਾਬ ਹੋ ਗਈ ਹੈ। ਉਸ ਤੋਂ ਬਾਅਦ ਉਹ ਕੀ ਕਹਿ ਰਹੀ ਹੈ? ਇਹ ਮੋਹਨ ਸਿੰਘ ਕੀ ਪੁੱਛਦਾ ਹੈ ਪਹਿਲੇ ਉਹਨਾਂ ਨੂੰ, ਇਹ ਬਾਰੂ ਕੌਣ ਹੈ? ਮੈਂ ਪੁੱਛਿਆ। ਆਪਣਾ ਵੱਛਾ ਸੀ ਪੁੱਤ, ਘਰ ਦਾ ਪਾਲਿਆ ਹੋਇਆ। ਮੈਂ ਚੰਦਰੇ ਨੂੰ ਸਾਰਾ ਸਾਰਾ ਦੁੱਧ ਛੱਡਦੀ ਰਹੀ ਸਾਂ। ਮੁੰਡਾ ਕਹਿੰਦਾ ਵੇਚਣਾ ਨਹੀਂ, ਬੜਾ ਸੋਹਣਾ ਬਹਿਕੜਾ ਨਿਕਲੂ। ਉਹਦੀਆਂ ਮੇਲੇ ਦੀਆਂ ਮੇਲੇ ਤੋਂ ਲਿਆਂਦੀਆਂ ਘੁੰਗਰਾਲਾਂ ਤਾਂ ਘੁੰਗਰਾਲਾਂ ਤੇ ਨੱਥਾਂ ਅਜੇ ਬਹੂ ਦੇ ਸੰਦੂਖ ਵਿੱਚ ਜਿਉਂਦੀਆਂ ਤਿਉਂ ਪਈਆਂ ਨੇ। ਜਿਉਂਦੀਆਂ ਤਿਉਂ ਮਤਲਬ ਐਜ਼ it, ਜਿੱਦਾਂ ਉਹਨੇ ਰੱਖੀਆਂ ਸੀ ਲਿਆ ਕੇ ਉੱਦਾਂ ਦੀਆਂ ਉੱਦਾਂ ਹੀ ਪਈਆਂ ਹੋਈਆਂ ਹਨ। ਸਾਨੂੰ ਪਾਉਣੀਆਂ ਵੀ ਨਸੀਬ ਨਾ ਹੋਈਆਂ। ਜਿੱਦਣ ਵਿਕ ਗਿਆ ਤੇਰੇ ਚਾਚੇ ਨੇ ਟੁੱਕ ਦੀ ਇੱਕ ਬੁਰਕੀ ਨਾ ਖਾਧੀ। ਠੀਕ ਹੈ, ਟੁੱਕ ਮਤਲਬ ਕਿ ਰੋਟੀ ਦੀ ਉਹਨਾਂ ਨੇ ਇੱਕ ਵੀ ਬੁਰਕੀ ਨਹੀਂ ਖਾਧੀ। ਉਹਨਾਂ ਨੂੰ ਬੜਾ ਅਫਸੋਸ ਹੋਇਆ ਉਸ ਗੱਲ ਦਾ। ਥੰਮਲੇ ਨਾਲ ਲੱਗ ਕੇ ਬੈਠਾ ਰਿਹਾ ਸਾਰਾ ਦਿਨ ਨੀਵੀਂ ਪਾ ਕੇ।
ਹੋਰ ਕੀ ਲਿਖਾਂ ਚਾਚੀ? ਮੈਂ ਕੁਵੇਲਾ ਹੁੰਦਾ ਵੇਖ ਕੇ ਕਿਹਾ। ਹੋਰ ਲਿਖ ਦੇ ਪੁੱਤ ਬਈ ਕਰਤਾਰੋ ਦੇ ਘਰ ਕਾਕਾ ਹੋ ਕੇ ਗੁਜ਼ਰ ਗਿਆ। ਕਰਤਾਰੋ ਮੰਜੇ ਤੇ ਮਰਨ ਵਾਲੀ ਪਈ ਏ। ਜਲਦੀ ਤੋਂ ਜਲਦੀ ਸਾਹਿਬ ਨੂੰ ਸਾਹਿਬ ਨੂੰ ਕਹਿ ਕੇ ਨਾਮਾ ਕਟਾ ਆਵੇ, ਚਿੱਠੀ ਨੂੰ ਤਾਰ ਸਮਝੇ। ਉਸ ਸਮੇਂ ਚਿੱਠੀਆਂ ਵੀ ਲਿਖੀਆਂ ਜਾਂਦੀਆਂ ਸੀ, ਜੋ ਇੱਕ ਚਿੱਠੀ ਦੇ ਫਾਰਮ ਵਿੱਚ ਜਾਂ ਫਿਰ ਪੋਸਟ ਕਾਰਡ 'ਤੇ, ਠੀਕ ਹੈ, ਜਾਂ ਇੱਕ ਤਾਰ। ਤਾਰ ਜੋ ਸੀਗੀ ਉਹ ਜਿਸ ਤਰ੍ਹਾਂ ਇਮੀਡੀਏਟਲੀ ਕਿਸੇ ਨੂੰ ਕੋਈ ਵੀ ਸੁਨੇਹਾ ਭੇਜਣਾ ਤਤਕਾਲ ਵਿੱਚ, ਤੇ ਉਸ ਉਦੋਂ ਭੇਜੀ ਜਾਂਦੀ ਸੀ। ਤੇ ਉਹ ਜੋ ਬੁੱਢੀ ਔਰਤ ਹੈ, ਉਹ ਮੋਹਨ ਨੂੰ ਵੀ ਕੀ ਕਹਿ ਰਹੀ ਹੈ ਕਿ ਨਾਲੇ ਲਿਖ ਦੇ ਕਿ ਉਹ ਛੇਤੀ ਤੋਂ ਛੇਤੀ ਉਹਨਾਂ ਦਾ ਜੋ ਮੁੰਡਾ ਫੌਜ ਵਿੱਚ ਹੈ, ਉਹ ਆਪਣਾ ਨਾਂ ਕਟਵਾ ਕੇ, ਨੌਕਰੀ ਛੱਡ ਕੇ ਘਰ ਆ ਜਾਵੇ, ਕਿਉਂਕਿ ਹੁਣ ਉਸ ਦੇ ਬਿਨਾਂ ਘਰ ਵਿੱਚ ਗੁਜ਼ਾਰਾ ਨਹੀਂ ਹੋ ਰਿਹਾ ਹੈ, ਤੇ ਚਿੱਠੀ ਨੂੰ ਤਾਰ ਹੀ ਸਮਝੇ। ਮੈਂ ਸੁੰਨ ਹੋ ਗਿਆ। ਕਿੰਨਾ ਸੋਹਣਾ ਸੀ ਗੋਬਲਾ ਜਿਹਾ ਮੇਰਾ ਪੋਤਾ, ਇਨ ਬਿਨ ਬਾਪ ਤੇ ਗਿਆ ਸੀ। ਤਿੱਖਾ ਤਿੱਖਾ ਨੱਕ, ਚੌੜਾ ਮੱਥਾ ਤੇ ਭਰਵਾਂ ਚਿਹਰਾ, ਮੂੰਹ ਜਿਵੇਂ ਹਸੂ ਹਸੂ ਕਰਦਾ ਸੀ। ਜਦੋਂ ਦੀਵੇ ਚਾਨਣ ਮੈਂ ਦੇਖਿਆ, ਇਉਂ ਲੱਗਿਆ ਜਿਵੇਂ ਮੇਰਾ ਪੁੱਤ ਆ ਗਿਆ ਹੋਵੇ ਛੁੱਟੀ ਲੈ ਕੇ ਫੌਜ ਚੋਂ। ਬੁੜੀ ਆਪੇ ਬੁੜਬੁੜਾਈ ਜਾ ਰਹੀ ਸੀ। ਬਜ਼ੁਰਗ ਔਰਤ ਨੂੰ ਇੰਨਾ ਦੁੱਖ ਲੱਗ ਰਿਹਾ ਸੀਗਾ ਕਿ ਉਹ ਆਪਣੇ ਦੁੱਖ ਵਿੱਚ ਆਪਣੇ ਦੁੱਖ ਜੋ ਸੀ ਸਾਰੇ ਹੀ ਉਹ ਮੋਹਨ ਨੂੰ ਦੱਸੀ ਜਾ ਰਹੀ ਸੀ। ਭਾਬੀ ਦੀ ਉਮਰ ਲੰਬੀ ਚਾਹੀਦੀ ਹੈ ਚਾਚੀ, ਇਹਦਾ ਧਿਆਨ ਨਾਲ ਇਲਾਜ ਕਰਵਾ, ਨਾਲੇ ਜਿਉਂਦਾ ਰਹੇ ਸਾਡਾ ਬਾਈ। ਉਹਦੀ ਲਿਖੀ ਉਹਦੀ ਲਿਖੀ ਇੰਨੀ ਕੁ ਸੀ, ਮੈਂ ਦਿਲਾਸਾ ਦਿੰਦਿਆਂ ਕਿਹਾ। ਚਾਚੀ ਨੇ ਸਿਰ ਤੇ ਰੱਖੇ ਖੱਦਰ ਦੇ ਪਰਨੇ ਨਾਲ ਅੱਖਾਂ ਪੂੰਝੀਆਂ। ਉਹ ਰੋਂ ਲਿਖਵਾਉਂਦੀ ਲਿਖਵਾਉਂਦੀ ਇੰਨੀ ਜ਼ਿਆਦਾ ਉਹਦਾ ਦੁੱਖ ਜੋ ਸੀਗਾ ਉਹ ਬਾਹਰ ਆ ਰਿਹਾ ਸੀ। ਉਹਨੇ ਆਪਣੇ ਖੱਦਰ ਦੇ ਪਰਨੇ ਨਾਲ, ਜੋ ਉਹਨੇ ਸਿਰ ਦੇ ਉੱਪਰ ਰੱਖਿਆ ਹੋਇਆ ਸੀ ਕੱਪੜਾ, ਉਸ ਦੇ ਨਾਲ ਜੋ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਉਹ ਸਾਫ਼ ਕੀਤੇ। ਲਿਖਤਾ ਪੁੱਤ ਸਭ ਕੁਝ? ਚਾਚੀ ਨੇ ਕਿਹਾ। ਆਹੋ ਚਾਚੀ, ਮੈਂ ਬੜੀ ਮੁਸ਼ਕਲ ਨਾਲ ਕਹਿ ਸਕਿਆ। ਚੰਗਾ ਪੁੱਤ, ਇੱਕ ਵਾਰੀ ਸਾਰੀ ਚਿੱਠੀ ਵਾਚ ਕੇ ਸੁਣਾ ਦੇ ਮੈਨੂੰ, ਕੋਈ ਭੁੱਲੀ ਚੁੱਕੀ ਗੱਲ ਚੇਤੇ ਆਜੂ। ਨਾਲੇ ਉਹਦੀਆਂ ਅੱਖਾਂ 'ਚ ਤਰਲਾ ਸੀ। ਉਹ ਮੋਹਨ ਨੂੰ ਦੁਬਾਰਾ ਕੀ ਕਹਿ ਰਹੀ ਹੈ, ਜੋ ਤੁਸੀਂ ਲਿਖ ਜੋ ਤੂੰ ਲਿਖ ਦਿੱਤਾ ਹੈ, ਉਹ ਸਾਰੀ ਚਿੱਠੀ ਹੁਣ ਇੱਕ ਵਾਰੀ ਬੁੱਢੀ ਔਰਤ ਨੂੰ ਪੜ੍ਹ ਕੇ ਸੁਣਾ ਦੇ ਕਿ ਕਿਤੇ ਕੁਝ ਭੁੱਲਿਆ ਤਾਂ ਨਹੀਂ, ਜੋ ਕੁਝ ਭੁੱਲਿਆ ਹੋਏਗਾ ਤਾਂ ਮੈਂ ਚੇਤਾ ਆ ਜਾਏਗਾ ਮੈਨੂੰ ਤੇ ਮੈਂ ਦੁਬਾਰਾ ਲਿਖਵਾ ਦੇਵਾਂਗੀ। ਇਹ ਕਹਿੰਦਿਆਂ ਹੋਇਆਂ ਉਹਦੀਆਂ ਅੱਖਾਂ ਵਿੱਚ, ਉਹਦੀਆਂ ਗੱਲਾਂ ਵਿੱਚ ਤਰਲਾ ਸੀ, ਜਿਵੇਂ ਉਹ ਬੜੀ ਰਿਕੁਐਸਟ ਕਰਕੇ ਮੋਹਨ ਨੂੰ ਕਹਿ ਰਹੀ ਹੋਵੇ। ਮੈਂ ਸਾਰੀ ਚਿੱਠੀ ਪੜ੍ਹ ਕੇ ਸੁਣਾ ਦਿੱਤੀ। ਬਸ ਚਾਚੀ? ਮੈਂ ਐਡਰੈਸ ਲਿਖਦਿਆਂ ਪੁੱਛਿਆ। ਬਸ ਪੁੱਤ, ਲਿਖ ਦੇ, Baki Sabh Sukh Saand Hai. ਬੁੜੀ ਦੀ ਗੱਲ ਸੁਣ ਕੇ ਮੇਰੇ ਹੱਥੋਂ ਕਲਮ ਡਿੱਗ ਪਈ। ਇੱਥੇ ਕਹਾਣੀ ਖਤਮ ਹੁੰਦੀ ਹੈ। ਠੀਕ ਹੈ, ਕਹਾਣੀਕਾਰ ਸਾਨੂੰ ਕੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇੰਨੀਆਂ ਔਂਕੜਾਂ ਹੁੰਦਿਆਂ ਹੋਇਆਂ ਵੀ ਜੋ ਇੱਕ ਮਾਂ ਆਪਣੇ ਪੁੱਤਰ ਨੂੰ ਚਿੱਠੀ ਲਿਖਵਾ ਰਹੀ ਹੈ, ਤੇ ਅੰਤ ਵਿੱਚ ਉਹ ਫਿਰ ਇਹੀ ਕੀ ਕਹਿਣਾ ਚਾਹੁੰਦੀ ਹੈ ਕਿ ਬਾਕੀ ਸਭ ਸੁੱਖ ਸਾਂਦ ਹੈ। ਇੰਨੀਆਂ ਮੁਸ਼ਕਲਾਂ ਸਹਿਣ ਦੇ ਬਾਵਜੂਦ ਵੀ ਉਹ ਕੀ ਕਹੀ ਜਾ ਰਹੀ ਹੈ ਕਿ ਸੁੱਖ ਸਾਂਦ, ਬਾਕੀ ਸਭ ਕੁਝ ਠੀਕ ਹੈ। ਮੈਨੂੰ ਆਸ ਹੈ ਕਿ ਤੁਹਾਨੂੰ ਕਹਾਣੀ ਸਮਝ ਆ ਚੁੱਕੀ ਹੋਵੇਗੀ। ਇਹਦੇ ਵਿੱਚੋਂ ਜੋ ਵੀ ਤੁਹਾਨੂੰ ਪ੍ਰਸ਼ਨ ਉੱਤਰ ਆਉਣਗੇ, ਤੁਸੀਂ ਆਸਾਨੀ ਨਾਲ ਕਰ ਸਕੋਗੇ। ਧੰਨਵਾਦ ਜੀ।